aamaadmiparty ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸਰਦਾਰ ਬਲਬੀਰ ਸਿੰਘ ਪੰਨੂ ਜਿੰਦਾਬਾਦ।
aamaadmiparty ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਸ਼ੈਰੀ ਕਲਸੀ
ਜਿੰਦਾਬਾਦ, ਜਿੰਦਾਬਾਦ।
ਹਲਕਾ ਫਤਿਹਗੜ੍ਹ ਚੂੜੀਆਂ ਦੇ ਹਲਕਾ ਇੰਚਾਰਜ ਤੇ ਪਨਸਪ ਚੇਅਰਮੈਨ ਬਲਬੀਰ ਸਿੰਘ ਪੰਨੂ ਐਸੀਆਂ ਸਿਆਸੀ ਬਾਲਾਂ ਸੁੱਟ ਰਹੇ ਨੇ ਕਿ ਵਿਰੋਧੀਆਂ ਦੀਆਂ ਵੱਡੀਆਂ ਵੱਡੀਆਂ ਵਿਕਟਾਂ ਵੀ ਉਡਾ ਦਿੱਤੀਆਂ ਨੇ। ਹੁਣ ਤੇ ਹਲਕੇ 'ਚ ਚਰਚਾ ਏ ਕਿ ਵਿਰੋਧੀਆਂ ਦੇ ਲੱਕ ਤੋੜਨੇ ਪੰਨੂ ਕਿੱਥੋਂ ਸਿੱਖ ਕੇ ਆਇਆ ਏ। ਹੁਣ ਆਹ ਵੇਖ ਲਓ, ਕੱਟੜ ਕਾਂਗਰਸੀਆਂ ਨੇ ਪੰਨੂ ਦੀ ਯੋਗ ਅਗਵਾਈ ਕਬੂਲਦੇ ਹੋਏ ਕਾਂਗਰਸ ਛੱਡ ਆਪ 'ਚ ਸ਼ਾਮਲ ਹੁੰਦੇ ਜਾ ਰਹੇ। ਪਿੰਡਾਂ 'ਚ ਖੁੰਡ ਚਰਚਾ ਜ਼ੋਰਾਂ ਤੇ ਹੈ ਕਿ ਚੇਅਰਮੈਨ ਪੰਨੂ ਦੇ ਸਿਆਸੀ ਧਮਾਕਿਆਂ ਤੋਂ ਸਹਿਮੇ ਵਿਰੋਧੀਆਂ ਦੀਆਂ ਨੀਂਦਾਂ ਉੱਡੀਆਂ ਪਈਆਂ ਨੇ। ਲੋਕ ਸਭਾ ਉਮੀਦਵਾਰ ਸ਼ੈਰੀ ਕਲਸੀ ਦੀ ਲੀਡ ਨੂੰ ਵਧਾਉਣ ਲਈ ਚੇਅਰਮੈਨ ਪੰਨੂ ਪਿੰਡ-ਪਿੰਡ ਮੀਟਿੰਗਾਂ ਕਰ ਰਿਹਾ ਹੈ ਤੇ ਬਹੁਤ ਸਾਰੇ ਲੋਕ ਹੋਰ ਪਾਰਟੀਆਂ ਨੂੰ ਛੱਡ ਕੇ ਆਪ 'ਚ ਸ਼ਾਮਲ ਹੁੰਦੇ ਜਾ ਰਹੇ ਨੇ ਤੇ ਪੰਨੂ ਦੇ ਕਾਫਲੇ 'ਚ ਸੁਨਾਮੀ ਲਿਆ ਰਹੇ ਨੇ।
ਫਤਿਹਗੜ੍ਹ ਚੂੜੀਆਂ ਸ਼ਹਿਰ ਵਿਖੇ ਸਰਦਾਰ ਸਤਨਾਮ ਸਿੰਘ ਗਿੱਲ, ਉਹਨਾਂ ਦੀ ਧਰਮ ਪਤਨੀ ਮਨਦੀਪ ਕੌਰ ਗਿੱਲ, ਜੋ ਕਾਂਗਰਸ ਪਾਰਟੀ ਵੱਲੋਂ ਐਮ ਸੀ ਰਹੇ ਨੇ, ਅੱਜ ਉਹ ਸਾਰੇ ਪਰਿਵਾਰ ਸਮੇਤ, ਸਾਰੀ ਟੀਮ ਸਮੇਤ, ਸਾਡੇ ਬਜ਼ੁਰਗ ਲੰਬੜਦਾਰ ਸਾਹਿਬ ਸਰਦਾਰ ਸਤਨਾਮ ਸਿੰਘ ਗਿੱਲ, ਗਿੱਲ ਪਰਿਵਾਰ ਅੱਜ ਕਾਂਗਰਸ ਪਾਰਟੀ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ ਵਿੱਚ ਸਾਰੀ ਟੀਮ, ਵਾਰਡ ਦੀ ਸਾਰੀ ਜਿੰਨੀ ਵੀ ਇਹਨਾਂ ਦੀ ਟੀਮ ਹੈ, ਟੀਮ ਸਮੇਤ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। ਮੈਂ ਭਰੋਸਾ ਦਵਾਇਆ ਇਹਨਾਂ ਨੂੰ ਕਿ ਆਮ ਆਦਮੀ ਪਾਰਟੀ ਦੇ ਵਿੱਚ ਹਰ ਤਰ੍ਹਾਂ ਦਾ ਮਾਨ ਸਨਮਾਨ, ਵਾਰਡ ਦਾ ਕੰਮ ਜੋ ਵੀ ਇਹਨਾਂ ਦੇ ਵਾਰਡ ਦੇ ਵਿੱਚ ਸੰਬੰਧਿਤ ਵੀਰ ਨੇ, ਜੋ ਵੀ ਵਾਰਡ ਦੇ ਵਿੱਚ ਟੀਮ ਹੈ, ਹਰ ਇੱਕ ਦੇ ਕੰਮ ਨੂੰ ਸੁਣਿਆ ਜਾਊਗਾ, ਹਰ ਇੱਕ ਦੇ ਕੰਮ ਨੂੰ ਕੀਤਾ ਜਾਊਗਾ। ਵਾਰਡ ਦੇ ਵਿਕਾਸ ਕਾਰਜਾਂ ਦੇ ਵਿੱਚ, ਸ਼ਹਿਰ ਦੇ ਵਿਕਾਸ ਕਾਰਜਾਂ ਦੇ ਵਿੱਚ, ਕਿਉਂਕਿ ਸਾਡੇ ਭਰਾ ਨੂੰ ਵਾਈਸ ਚੇਅਰਮੈਨ ਵੀ ਕਾਂਗਰਸ ਪਾਰਟੀ ਨੇ ਨਿਯੁਕਤ ਕੀਤਾ ਸੀ, ਵਾਈਸ ਚੇਅਰਮੈਨ ਪੰਜਾਬ ਦੇ ਵਾਈਸ ਚੇਅਰਮੈਨ ਨਿਯੁਕਤ ਕੀਤਾ ਸੀ। ਕਾਂਗਰਸ ਪਾਰਟੀ ਨੂੰ ਛੱਡ ਕੇ ਜੇ ਅੱਜ ਇਹ ਆਮ ਆਦਮੀ ਪਾਰਟੀ ਜੁਆਇਨ ਹੋਏ ਨੇ ਤੇ ਇਹਨਾਂ ਦਾ ਮਾਣ ਸਨਮਾਨ ਕਾਂਗਰਸ ਨਾਲੋਂ ਵੱਧ ਕੀਤਾ ਜਾਊ। ਕੋਈ ਨਾ ਕੋਈ ਕਾਰਨ ਹੋਏਗਾ ਜੋ ਅੱਜ ਸਾਡੇ ਵੀਰ ਕਾਂਗਰਸ ਪਾਰਟੀ ਨੂੰ ਛੱਡ ਛੱਡ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਹੋ ਰਹੇ ਨੇ। ਕਈ ਕਮੀਆਂ ਨੇ ਪਾਰਟੀ ਦੇ ਵਿੱਚ, ਜੋ ਪਾਰਟੀ ਦੇ ਵਿੱਚੋਂ ਵਰਕਰ ਛੱਡ ਕੇ ਇੱਧਰ ਆ ਰਹੇ ਨੇ। ਆਮ ਆਦਮੀ ਪਾਰਟੀ ਕਿਸੇ ਵੀ ਵਰਕਰ ਦਾ, ਕਿਸੇ ਵੀ ਭਰਾ ਦਾ, ਕਿਸੇ ਵੀ ਸਤਿਕਾਰਯੋਗ ਭੈਣ ਦਾ, ਵੀਰ ਦਾ, ਮਾਤਾ ਦਾ, ਬਜ਼ੁਰਗ ਦਾ ਮਾਣ ਸਨਮਾਨ ਨੂੰ ਕਦੀ ਠੇਸ ਨਹੀਂ ਪਹੁੰਚਾਊਗੀ। ਸਾਰਿਆਂ ਦਾ ਮਾਣ ਸਨਮਾਨ ਬਹਾਲ ਰੱਖੂਗੀ। ਔਰ ਜਿੰਨਾ ਵੀ ਹੋ ਸਕਿਆ ਇਹਨਾਂ ਵੀਰਾਂ ਨੂੰ ਮੈਂ ਆਪਣੇ ਪਿਤਾ ਸਮਾਨ ਲੰਬੜਦਾਰ ਸਾਹਿਬ, ਗਿੱਲ ਪਰਿਵਾਰ, ਜਿੰਨਾ ਵੀ ਮੇਰੇ ਕੋਲ ਮਾਣ ਦਿੱਤਾ ਗਿਆ ਮੈਂ ਵੱਧ ਤੋਂ ਵੱਧ ਮਾਣ ਦਊਂਗਾ। ਬਹੁਤ ਬਹੁਤ ਧੰਨਵਾਦ ਜੀ। ਅੱਜ ਆਮ ਆਦਮੀ ਪਾਰਟੀ ਦੇ ਵਿੱਚ ਜਿੰਨੀ ਵੀ ਟੀਮ ਆਈ ਹੈ, ਮੈਂ ਸਾਰੀ ਟੀਮ ਦਾ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਆਉਣ 'ਤੇ ਜੀ ਆਇਆਂ ਕਹਿੰਦਾ। ਔਰ ਪਿੰਡ ਰਿਆਲੀ ਖੁਰਦ ਦੇ ਵਿੱਚ ਜੋ ਅੱਜ ਮੀਟਿੰਗ ਕੀਤੀ ਹੈ, ਉਸ ਮੀਟਿੰਗ ਦੇ ਵਿੱਚ ਇਲੈਕਸ਼ਨ ਦੇ ਸੰਬੰਧ ਦੇ ਵਿੱਚ ਸ਼- ਜੋ ਸ਼ੈਰੀ ਕਲਸੀ ਸਾਡੇ ਉਮੀਦਵਾਰ ਲੋਕ ਸਭਾ ਗੁਰਦਾਸਪੁਰ ਤੋਂ ਐਲਾਨੇ ਗਏ ਨੇ, ਉਹਨਾਂ ਦੇ ਵੋਟ ਬੈਂਕ ਨੂੰ ਵਧਾਉਣ ਲਈ ਜੋ ਅੱਜ ਸਾਡੀ ਟੀਮ ਪਿੰਡਾਂ ਦੇ ਵਿੱਚ ਕੰਮ ਕਰ ਰਹੀ ਹੈ, ਉਹ ਟੀਮ ਨੇ ਅੱਜ ਪਿੰਡ ਹਰਿਆਲੀ ਖੁਰਦ 'ਚ ਮੀਟਿੰਗ ਰੱਖੀ ਸੀ। ਸੰਗਤ ਨੇ ਬਹੁਤ ਸਤਿਕਾਰ ਦਿੱਤਾ, ਬਹੁਤ ਪਿਆਰ ਦਿੱਤਾ ਔਰ ਕਾਫੀ ਪਿੰਡਾਂ ਦੇ ਵਿੱਚ ਵੀ ਅੱਜ ਆ ਕੇ ਗਏ, ਪਿੰਡਾਂ ਦੇ ਵਿੱਚ ਸੰਗਤ ਨੂੰ ਮਿਲੇ। ਸੰਗਤਾਂ ਬਹੁਤ ਤਿਆਰ ਸੰਗਤਾਂ ਬਹੁਤ ਪਿਆਰ ਦੇ ਰਹੀਆਂ ਔਰ ਤਿਆਰ ਬਰ ਤਿਆਰ ਬੈਠੀਆਂ ਨੇ।
ਸਤਨਾਮ ਸਿੰਘ ਜੀ ਗਿੱਲ, ਮੈਂ ਕਾਂਗਰਸ ਦਾ ਚੇਅਰਮੈਨ ਰਿਹਾ ਅਤੇ ਮੇਰੇ ਮਿਸਿਸ ਮਨਦੀਪ ਕੌਰ ਗਿੱਲ ਜਿਹੜੇ ਨੇ ਉਹ ਐਮ ਸੀ ਰਹੇ ਸਾਬਕਾ। ਪੰਨੂ ਸਾਹਿਬ ਆਪਣੇ ਛੋਟੇ ਵੀਰ ਆ। ਆਮ ਪਾਰਟੀ ਜਿਹੜੀ ਬਹੁਤ ਵਧੀਆ ਕੰਮ ਕਰਨ ਡਈ ਹੈ, ਰੋਡਾਂ ਦਾ ਸਾਰੇ ਕੰਮ ਇਹਨਾਂ ਬਹੁਤ ਵਧੀਆ ਕੀਤੇ ਆ। ਇਹਨਾਂ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਜਿਹੜੇ ਆਪਾਂ ਇਸ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ। ਕਾਂਗਰਸ ਪਾਰਟੀ ਜਿਹੜੀ ਛੱਡੀ ਆ ਅਤੇ ਇਹਨਾਂ ਦੇ ਨਾਲ ਚੱਲਾਂਗੇ ਅਤੇ ਵਾਰਡ ਜਿਹੜੀ ਆ ਆਪਾਂ ਇੱਕ ਨੰਬਰ ਵਾਰਡ ਤੋਂ ਇਹਨਾਂ ਨੂੰ ਜਿਤਾ ਕੇ ਨਾ ਭੇਜਾਂਗੇ। ਸ਼ੈਰੀ ਕਲਸੀ ਸਾਹਿਬ ਨੂੰ ਵੋਟਾਂ ਪਵਾ ਕੇ ਜਿਤਾਵਾਂਗੇ। ਅਤੇ ਜਦੋਂ ਮੈਂ ਐਮ ਸੀ ਬਣਿਆ ਹਾਂ, ਉੱਨੀ ਦੇ ਵਿੱਚ ਇਲੈਕਸ਼ਨ ਹੋਈ ਸੀ ਅਤੇ ਉਦੋਂ ਆਪਾਂ ਇਹਨਾਂ ਨੂੰ ਇੱਕ ਸੌ ਅਤੇ ਤੀਹਾਂ ਵੋਟਾਂ 'ਤੇ ਜਿਤਾਇਆ ਸੀ ਕਾਂਗਰਸ ਨੂੰ, ਜਾਖੜ ਸਾਹਿਬ ਸੀ ਉਦੋਂ। ਅਤੇ ਸਾਰੀਆਂ ਸ਼ਹਿਰ ਦੀਆਂ ਵਾਰਡਾਂ ਜਿਹੜੀਆਂ ਬਹੁਤ ਘੱਟ ਵੋਟਾਂ 'ਤੇ ਜਿੱਤੀਆਂ। ਅਤੇ ਐਤਕਾਂ ਵੀ ਕੋਸ਼ਿਸ਼ ਵੀ ਇੱਕ ਨੰਬਰ ਵਾਰਡ ਜਿਹੜੀ ਆ ਨਾ ਇੰਨੀਆਂ ਵੋਟਾਂ 'ਤੇ ਜਿੱਤੇ।
ਮੇਰੇ ਫਾਦਰ ਸਾਹਿਬ ਦੀ ਡੈਥ ਹੋਈ ਬਿਜਲੀ ਬੋਰਡ 'ਚ ਆਰਟੀਐਮ ਤੇ ਜੋਬ ਕਰਦੇ ਅਲੀਵਾਲ। ਉੱਨੀ ਸੌ ਤਰਾਨਵੇਂ ਦਾ ਕੇਸ ਆ, ਬਾਰਾਂ ਛੇ ਤਰਾਨਵੇਂ ਨੂੰ ਉਹਨਾਂ ਦੀ ਡੈਥ ਹੋ ਗਈ। ਦੋ ਹਜ਼ਾਰ ਦਸ ਦੇ ਵਿੱਚ ਮੈਡਮ ਪਲੱਸ ਟੂ ਕੀਤੀ, ਉਸ ਤੋਂ ਬਾਅਦ ਮੈਡਮ ਮੈਂ ਫਾਈਲ ਲਾਈ ਆਪਣੀ। ਦੋ ਹਜ਼ਾਰ ਚੌਦਾਂ ਦੇ ਵਿੱਚ ਮੰਮੀ ਦੀ ਡੈਥ ਹੋ ਗਈ, ਉਹਨਾਂ ਦੀ ਪੈਨਸ਼ਨ ਆਉਂਦੀ ਸੀ। ਮੇਰੀਆਂ ਸਿਸਟਰਾਂ ਨੇ ਬਿਆਨ ਦਿੱਤੇ ਸਾਰੀਆਂ ਨੇ। ਹੁਣ ਮੈਡਮ ਇਕੱਤੀ ਸਾਲ ਬਾਅਦ ਮੇਰੀ ਮੈਡਮ ਭਗਵੰਤ ਮਾਨ ਸਾਹਿਬ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਇਕੱਤੀ ਸਾਲ ਬਾਅਦ ਮੇਰੀ ਜੁਆਇਨਿੰਗ ਲੈਟਰ ਆ ਗਈ ਆ ਆਰਟੀਐਮ ਦੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਮੇਰੇ ਨਾਲ ਜਿੰਨੇ ਵੀ ਮੁੰਡੇ ਗੁਰਦਾਸਪੁਰ ਜ਼ਿਲ੍ਹੇ ਦੇ, ਕੁਛ ਮੁੰਡੇ ਡਿਊਟੀ ਚੜ੍ਹ ਗਏ ਆ ਕਿਉਂਕਿ ਉਹਨਾਂ ਸਲੇਸ਼ੀਅਮ ਨਹੀਂ ਲਿਆ। ਅਸੀਂ ਵੀਹ ਦੇ ਵਿੱਚ ਸਲੇਸ਼ੀਅਮ ਲੈ ਲਿਆ ਸੀ, ਉਹ ਸਲੇਸ਼ੀਅਮ ਮੈਨੂੰ ਉਤਾਰਿਆ ਵਾ। ਹੁਣ ਸਾਡੀ ਆਰਟੀਐਮ ਦੇ ਵਿੱਚ ਜੋਬ ਹੋ ਗਈ ਆ ਜੀ। ਇਸ ਕਰਕੇ ਮੈਂ ਸੀਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਦਸ ਸਾਲ ਧੱਕੇ ਖਾਧੇ ਜੀ ਪੂਰੇ, ਮਤਲਬ ਮਦਰ ਵੀ ਮੇਰੀ ਡੈਥ ਹੋ ਗਈ ਉਹਨਾਂ ਦੀ, ਮੇਰੇ ਨਾਲ ਧੱਕੇ ਖਾਂਦੇ ਰਹੇ, ਸਿਸਟਰਾਂ ਪੂਰਾ ਸਾਥ ਦਿੱਤਾ। ਮੈਂ ਤਹਿ ਦਿਲੋਂ ਧੰਨਵਾਦ ਹੈ ਸੀਐਮ ਸਾਹਿਬ ਦਾ।